ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਬਲੌਗ ਬਣਾਉਣ ਲੱਗੇ ਸ਼ਾਮ ਤੋਂ ਸ਼ੁਰੂ। ਟਾਈਮ ਸ਼ਾਇਦ ਸਾਢੇ ਸੱਤ ਅੱਠ ਵੱਜ ਗਏ ਤੇ ਇਹ ਰੋਟੀ ਬਣਾਈ ਜਾਂਦੇ ਨੇ, ਪੀਤੂ ਟੀ ਵੀ ਦੇਖੀ ਜਾਂਦਾ ਗਾ। ਤੇ ਹਾਂਜੀ,
ਹਾਂਜੀ,
ਬਣਾ ਲਈ ਰੋਟੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਰੋਟੀ ਖਾਓ ਗਰਮ ਗਰਮ।
ਅੱਛਾ, ਕਿੰਨੇ ਕੁ ਰੋਟੀਆਂ ਰਹਿ ਗਈਆਂ?
ਰੋਟੀ ਬਣ ਰਹੀ ਹੈ, ਥੋੜੀ ਰਹਿ ਗਈਆਂ ਹੁਣ ਤਾਂ, ਦੋ ਹੀ ਰਹਿ ਗਈਆਂ, ਬਣ ਗਈ।
ਅੱਛਾ,
ਖਾਓ ਗਰਮ ਗਰਮ ਰੋਟੀ।
ਗਰਮ ਗਰਮ ਰੋਟੀ ਖਾਓ ਜੀ, ਗਰਮ ਗਰਮ ਰੋਟੀ। ਅੱਜ ਰੋਟੀ ਲੇਟ ਹੋ ਗਈ ਹੈ ਨਾ ਆਪਣੀ।
ਹੂੰ ਖਾਣੀ ਸਾਰਿਆਂ ਨੇ, ਇਕੱਲੇ ਆਪੇ ਰਹਿ ਗਏ।
ਹੂੰ
ਤੁਹਾਡੇ ਕਰਕੇ ਲੇਟ ਬਣਾਈ ਹੁਣ, ਜਦੋਂ ਤੁਸੀਂ ਖਾਣੀ ਹੈ। ਤੁਸੀਂ ਕਹਿੰਦੇ ਮੈਂ ਖੋਆ ਖਾ ਲਿਆ।
ਹਾਂ, ਮੈਂ ਨਾ ਸਕੂਲ ਚੋਂ ਆ ਕੇ ਖੋਏ ਦੀ ਪਿੰਨੀ ਖਾ ਲਈ ਸੀ ਇੱਕ ਚਾਹ ਨਾਲ। ਤੇ ਹੂੰ ਇੱਕ ਪੀਤੂ ਉੱਥੇ ਮੰਮੀ ਬੀਬੀ ਹੋਰਾਂ ਕੋਲੇ ਖੇਡਣ ਵਗ ਗਿਆ ਸੀਗਾ ਤੇ ਉਹਦੇ ਕਰਕੇ ਪਹਿਲਾਂ ਉਹਨੂੰ ਖਵਾਉਣ ਲੱਗ ਗਏ ਸੀ ਰੋਟੀ।
ਬਸ ਖੋਆ ਭਾਰੀ ਹੁੰਦਾ, ਉਹਦੇ ਕਰਕੇ ਢਿੱਡ ਭਰ ਜਾਂਦਾ।
ਪਹਿਲਾਂ ਮੇਰੇ ਨਾਲ ਖਾਂਦਾ ਹੁੰਦਾ ਡੇਲੀ ਉਹ, ਅੱਜ ਨਾ ਉਹਨੂੰ ਐਂ ਜੇ ਲੱਗਦਾ ਜਿਵੇਂ ਬੁਖਾਰ ਜਿਹਾ ਆ ਜਾਂਦਾ ਉਹਨੂੰ। ਪਹਿਲਾਂ ਰਜਾਈ 'ਚ ਬਿਠਾ ਤਾ ਖਵਾ ਕੇ ਰੋਟੀ, ਹਨਾ ਮੋਟੇ?
ਹੂੰ
ਕਿੰਨੇ ਕੁ ਰੋਟੀਆਂ ਰਹਿ ਗਈਆਂ ਹੁਣ?
ਬਸ ਦੋ ਹੀ ਰਹਿ ਗਈਆਂ, ਬਣ ਗਈਆਂ ਰੋਟੀਆਂ ਤਾਂ, ਇਕੱਲੇ ਤੁਸੀਂ ਰਹਿ ਗਏ ਖਾਣ ਵਾਲੇ।
ਤੁਸੀਂ
ਮੈਂ ਇੱਕੋ ਹੀ ਰੋਟੀ ਖਾਣੀ ਆ ਬਸ, ਸਬਜ਼ੀ ਇੰਨੀ ਖਾਣੀ ਨਹੀਂ ਮੈਂ।
ਕਿਉਂ? ਅੱਛਾ, ਕੋਈ ਨੀ, ਉਹ ਤਾਂ ਮੈਂ ਆਪੇ ਦੇਖੂੰਗਾ ਕਿੰਨੀ ਖਵਾਉਣੀ ਆ ਤੁਹਾਨੂੰ, ਕਿੰਨੀ ਕੁ ਖਾਣੀ ਆ।
ਮੇਰੇ ਭਿੰਡੀਆਂ ਨਾਲ ਨਾ ਢਿੱਡ ਦੁਖਣ ਲੱਗ ਜਾਂਦਾ ਹੈ।
ਅੱਛਾ,
ਆਹ ਦੇਖੋ, ਅੱਜ ਸਬਜ਼ੀ ਬਣੀ ਭਿੰਡੀਆਂ ਦੀ।
ਭਿੰਡੀਆਂ ਦੀ ਸਬਜ਼ੀ?
ਯੈਸ।
ਭਿੰਡੀਆਂ ਕਿਵੇਂ ਆ ਗਈਆਂ ਓਏ? ਦਿਖਾਈਆਂ ਦੁਬਾਰੇ।
ਨਹੀਂ, ਦਾਲ।
ਨਾ, ਭਿੰਡੀਆਂ ਦੀ ਸਬਜ਼ੀ ਸਿਆਲ ਚ,
ਹੂੰ
ਗਰਮੀ ਚ ਨਹੀਂ ਹੁੰਦੀ ਇਹ।
ਆ ਹੁਣ ਹੁਣ ਕੋਈ ਉਹ ਹੈਗਾ, ਹੁਣ ਤਾਂ ਕੁਛ ਮਰਜ਼ੀ ਲੈ ਲਓ, ਬਾਰਾਂ ਮਹੀਨੇ ਤੀਹ ਦਿਨ ਕੁਛ ਮਰਜ਼ੀ, ਕੱਦੂ ਵੀ ਆਉਂਦਾ।
ਮੈਂ ਤਾਂ ਦੇਖੀ ਨਹੀਂ ਕਦੇ।
ਕੱਲ ਕੱਦੂ ਖਾ, ਸਾਗ ਕੱਲ ਨੂੰ ਧੋ ਕੇ ਰੱਖਿਆ ਸੀ ਅੱਜ, ਕਿਉਂਕਿ ਟਾਈਮ ਬਾਹਲਾ ਹੋ ਗਿਆ ਸੀ, ਉਹ ਧੋ ਕੇ ਰੱਖਤਾ, ਸਵੇਰੇ ਸੁਨੇਹਾ ਬਣਾ ਲਾਂਗੇ।
ਅੱਜ ਮੈਂ ਸਾਗ ਲਿਆ ਕੇ ਦਿੱਤਾ ਸੀ ਤੁਹਾਨੂੰ ਸਾਗ, ਜਿਹੜਾ ਸਮਾਨ ਲਿਆਂਦਾ ਸਾਰਾ ਪੂਰਾ ਨਾ ਸਾਗ ਦਾ।
ਹੂੰ ਪਾਲਕ ਥੋੜਾ ਜਿਹਾ ਹੋਰ ਤੋੜ ਲਿਆ।
ਪਾਲਕ ਹਾਂ, ਉਹ ਸਕੂਲ ਚੋਂ ਤੋੜ ਲਿਆਉਂਗਾ, ਟਾਈਮ ਨਹੀਂ ਲੱਗਿਆ ਮੈਨੂੰ।
ਨਾ, ਮੈਂ ਤੋੜ ਲਿਆ, ਆਪਣੇ ਲੱਗ ਧਰੇ, ਆਪਣੇ ਲੱਗ ਧਰਿਆ, ਤੋੜ ਲਿਆ, ਧੋ ਕੇ ਵੀ ਰੱਖਤਾ, ਸੁੱਕ ਗਿਆ, ਧੁੱਪੇ ਰੱਖਤਾ ਸੀ ਮੈਂ ਥੋੜਾ ਜਿਹਾ ਅੱਜ।
ਅੱਛਾ, ਤੋੜ ਲਿਆ ਸੀ?
ਹੂੰ
ਠੀਕ ਹੈ,
ਲੇਟ ਲਿਆਂਦਾ ਨਾ, ਤਾਂ ਕਰਕੇ ਲੇਟ ਹੋ ਗਏ। ਫਿਰ ਹੁਣ ਸਵੇਰੇ ਬਣਾਉਣਾ ਪਊ, ਤਾਂ ਸਵੇਰੇ ਬਣੂ ਸਾਗ।
ਚੱਲ ਕੱਲ੍ਹ ਨੂੰ ਬਣਾ ਲਿਓ, ਹਜੇ ਤਾਂ ਮੌਸਮ ਹੈਗਾ।
ਬਸ ਸਵੇਰੇ ਸੁਨੇਹਾ ਬਣ ਜੂ।
ਉਹ ਤੋਂ ਬਾਅਦ ਇੱਕ ਵਾਰੀ ਹੋਰ ਬਣੂ ਹਨਾ।
ਬਸ ਆਪਾਂ ਤਾਂ ਲਾ ਹੀ ਬਣਾਵਾਂਗੇ, ਬਾਅਦ ਚ ਤਾਂ ਕਿਹੜਾ ਬਣਾਵਾਂਗੇ, ਫਿਰ ਉਹ ਚੋਂ ਗਰਮੀ ਆ ਜੂ।
ਨਾ ਉਹ ਡਰਾਈਵਰ ਕਹਿੰਦਾ ਸੀਗਾ ਉੱਥੇ ਮੇਵਾ, ਉਹ ਕਹਿੰਦਾ ਮੈਂ ਬਾਅਦ ਦੇ ਵਿੱਚ ਉਹ ਕਰਿਆਗਾ,
ਹੂੰ
ਵਧੀਆ ਗੰਦਲਾਂ ਵਾਲਾ, ਇੱਕ ਵਾਰੀ ਹੋਰ ਖਾਧਾ ਜਾਊ ਵਧੀਆ।
ਦੁਬਾਰੇ ਬੀਜਿਆ?
ਹੂੰ,
ਅੱਛਾ।
ਉਹ ਆਪਾਂ ਇੱਕ ਵਾਰ ਹੋਰ ਬਣਾ ਲਾਂਗੇ।
ਹੂੰ।
ਚਲੋ ਜੀ, ਤੇ ਰੋਟੀ ਬਣਾਈ ਜਾਂਦੇ ਆ ਹੁਣ ਆਪਾਂ। ਪੀਤੂ ਦਿਖਾਉਣਾ ਤੁਹਾਨੂੰ ਕੀ ਕਰਦਾ ਪੀਤੂ। ਦੇਖੋ ਪੀਤੂ ਰਜਾਈ ਚ ਲਪੇਟਿਆ ਪਿਆ ਮੋਏ ਨਾਲ, ਦੇਖੀ ਜਾਂਦਾ ਕਾਰਟੂਨ। ਪੀਤੂ, ਕੀ ਹੋ ਗਿਆ ਸੀ ਮੇਰੇ ਪੁੱਤ ਨੂੰ ਅੱਜ?
ਬਿਮਾਰ ਹੋ ਗਿਆ ਸੀ।
ਬਿਮਾਰ ਹੋ ਗਿਆ ਸੀ ਮੇਰਾ ਪੁੱਤ? ਕੀ ਹੋ ਗਿਆ? ਬੁਖਾਰੀ ਹੋ ਗਈ ਸੀ ਸੋਹਣੇ ਨੂੰ? ਸੱਚੀ ਕਾ ਬੋਲ ਦੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਨੀ ਮੇਰੀ ਜਾਨ ਜੀ। ਦੇਖੋ ਮੇਰੇ ਪੁੱਤ ਰਜਾਈ 'ਚ ਬੈਠਾ ਕਾਰਟੂਨ ਦੇਖੀ ਜਾਂਦਾ ਅੱਜ। ਰੋਟੀ ਖਾ ਲਈ ਪੁੱਤ?
ਖਾ ਲਈ।
ਖਾ ਲਈ। ਆਹ ਦੇਖੋ ਪੀਤੂ ਕਾਰਟੂਨ ਦੇਖੀ ਜਾਂਦਾ। ਪਾਣੀ ਦਾ ਕੈਂਪਰ ਆਪਾਂ ਭਰ ਲਿਆਂਦਾ ਸੀਗਾ। ਦੇਖੋ ਆਹ ਕੈਂਪਰ ਆਪਣਾ ਸਦਾ ਇੱਥੇ ਬਾਰਾਂ ਮਹੀਨੇ ਤੀਹ ਦਿਨ ਆਪਣੇ ਸਰਾਣੇ ਤੁਹਾਨੂੰ ਦਿਸੂਗਾ। ਤੇ
ਹਾਂਜੀ, ਰੋਟੀ ਆਪਾਂ ਨੇ ਬਣਾ ਲਈ ਤੇ ਬਸ ਹੁਣ ਥੋੜੀ ਦੇਰ ਤੱਕ ਖਾਵਾਂਗੇ। ਕੁਝ ਭੁੱਖ ਜੀ ਨਹੀਂ ਹੈਗੀ ਅੱਜ ਜ਼ਿਆਦਾ, ਤੇ ਬਾਕੀ ਕੁਛ ਟਾਈਮ ਹੋ ਗਿਆ ਸੀਗਾ ਜ਼ਿਆਦਾ ਅੱਜ, ਤਾਂ ਹੀ ਲੇਟ ਹੋ ਗਏ, ਕਿਉਂਕਿ ਅੱਜ ਪਹਿਲਾਂ ਅਸੀਂ ਸ਼ਾਪਿੰਗ ਵਗੈਰਾ ਕਰਦੇ ਰਹੇ, ਕਈ ਦਿਨ ਹੋ ਗਏ ਬਲੌਗ ਵੀ ਨਹੀਂ ਬਣਿਆ ਹੈਗਾ। ਤੇ ਕੁਛ ਇਹਨਾਂ ਨੂੰ ਟਾਈਮ ਨਹੀਂ ਲੱਗਦਾ ਸੀ ਸਕੂਲ ਕਰਕੇ, ਸਕੂਲ ਦੇ ਵਿੱਚ ਪੇਪਰ ਚੱਲ ਰਹੇ ਨੇ, ਮੀਟਿੰਗਾਂ ਚੱਲ ਰਹੀਆਂ ਨੇ, ਲੇਟ ਆਉਂਦੇ ਨੇਗੇ, ਪੰਜ ਛੇ ਵਜੇ ਆਉਂਦੇ ਨੇ। ਫਿਰ ਪੰਜ ਛੇ ਵਜੇ ਐਂ ਹੋ ਜਾਂਦਾ ਵੀ ਬਲੌਗ ਹਨਾ ਸ਼ਾਮ ਸ਼ਾਮ ਦਾ ਹੀ ਬਣਦਾ ਬਸ ਰੋਜ਼। ਤੇ ਫਿਰ ਹੁਣ ਕਾਫੀ ਦਿਨ ਹੋ ਗਏ ਸੀ, ਅਸੀਂ ਸੋਚਿਆ ਚਲੋ ਅੱਜ ਬਣਾਉਂਦੇ ਆ ਬਲੌਗ। ਜਿਹੜੇ ਆਪਣੇ ਸਬਸਕ੍ਰਾਈਬਰ ਨੇ ਨਾ ਵੇਟ ਤਾਂ ਕਰਦੇ ਨੇ ਫਿਰ ਵੀ। ਤੇ ਰਵਨੀਤ ਸੁੱਤਾ ਪਿਆ, ਸੌਂ ਗਿਆ ਕਿ ਜਾਗਦਾ? ਇਹ ਜਾਗਦਾ, ਬਿੰਦੀ ਲਾਈ ਬੈਠਾ, ਬਿੰਦੀ ਲਾਈ ਬੈਠਾ।
ਟੀਵੀ ਦੇਖੀ ਜਾਂਦਾ ਪੀਤੂ ਸਾਡਾ।
ਆਪਣੀ family ਦੇ ਵਿੱਚੋਂ ਕਿਸੇ ਨੇ ਬਾਹਰ ਜਾਣਾ ਤੇ ਉਹ ਸਵੇਰੇ ਪੈਕਿੰਗ ਵਗੈਰਾ ਕਰਨੀ ਹੈਗੀ, ਤੇ ਉਹਦਾ ਵੀ ਬਲੌਗ ਬਣਾਵਾਂਗੇ ਜੇ ਬਣਾ ਸਕੇ। ਸ਼ਾਪਿੰਗ ਦਾ ਤਾਂ ਇਦੋਂ ਪਹਿਲਾਂ ਬਣਿਆ ਨਹੀਂ ਹੈਗਾ, ਜਿੰਨੀ ਵੀ ਸ਼ਾਪਿੰਗ ਕਰੀ ਹੈ ਉਹ ਵਲੋਗ ਆਪਾਂ ਬਣਾ ਨਹੀਂ ਸਕੇ। ਤੇ ਹੋ ਸਕਿਆ ਤਾਂ ਪੈਕਿੰਗ ਦਾ ਜ਼ਰੂਰ ਸਵੇਰੇ ਜਦੋਂ ਪੈਕਿੰਗ ਕਰਾਂਗੇ ਉਹ ਦਿਖਾਵਾਂਗੇ। ਤੇ ਇਹ ਹਜੇ ਤੁਹਾਨੂੰ ਫਿਰ ਪਤਾ ਲੱਗੂ ਵੀ ਜਾ ਕੌਣ ਰਿਹਾ, ਕੋਈ ਵੀ ਜਾ ਸਕਦਾ family ਮੈਂਬਰ ਦੇ ਵਿੱਚੋਂ ਆਪਣੇ ਚੋਂ। ਤੇ ਹਨਾ ਜੀ,
ਹੂੰ।
ਕੌਣ ਜਾ ਰਿਹਾ ਹੈ ਪਤਾ ਤੁਹਾਨੂੰ? ਕੁਛ ਆਈਡੀਆ ਹੈਗਾ?
ਫਿਰ ਤੈਨੂੰ ਕੋਈ ਆਈਡੀਆ ਹੈਗਾ? ਠੀਕ ਹੈ, ਨਹੀਂ ਹਾਂ ਹੈਗਾ। ਸਪੈਂਸ ਨਾ ਤੋੜ ਦਿਓ ਤੁਸੀਂ ਕਿਤੇ ਬੋਲ ਕੇ ਬੱਚਿਓ। ਤੁਸੀਂ ਪਿਆਰੇ ਪਿਆਰੇ ਬੱਚੇ ਹੋ, ਮਨ ਕੇ ਸੱਚੇ ਬੱਚੇ, ਮਨ ਕੇ ਸੱਚੇ ਹੋਤੇ ਹੈ ਨਾ।
ਨੋ ਨੋ, ਦੱਸਣਾ ਨਹੀਂ।
ਤੇ ਆਪਾਂ ਇਹ ਬਲੌਗ ਪਹਿਲਾਂ ਪਾ ਦਾਂਗੇ ਵੀ ਪੈਕਿੰਗ ਤੋਂ ਪਹਿਲਾਂ, ਤੇ ਇਹ ਵਾਲੇ ਬਲੌਗ ਦੇ ਵਿੱਚ ਕਮੈਂਟ ਕਰਕੇ ਤੁਸੀਂ ਦੱਸਿਓ ਵੀ ਕੌਣ ਜਾ ਰਿਹਾ ਹੈਗਾ ਬਾਹਰ, ਵੀ ਕੀ ਆਈਡੀਆ ਲਗਾ ਰਹੇ ਹੋ। ਤੇ ਪਲੀਜ਼ ਵੀ ਜਿਹਦੇ ਵੀ ਮਨ ਦੇ ਵਿੱਚ ਆਇਆ ਤਾਂ ਕਮੈਂਟ ਕਰਕੇ, ਜਿਹੜੇ ਜਿਹੜੇ ਬਲੌਗ ਦੇਖਣਗੇ ਪਲੀਜ਼ ਇੱਕ ਵਾਰੀ ਕਮੈਂਟ ਜ਼ਰੂਰ ਕਰਿਓ, ਤੇ ਦੇਖਾਂਗੇ ਆਪਾਂ ਵੀ ਕਿਹਦਾ ਕਿਹਦਾ ਆਈਡੀਆ ਸਹੀ ਆ।
ਦੱਸ ਦਿਓ।
ਤੇ ਜਾਣਾ ਹੈ ਕਿੰਨੀ ਤਰੀਕ? ਅੱਜ ਕਿੰਨੀ ਤਰੀਕ ਆ?
ਦੋ।
ਅੱਜ ਦੋ ਤਰੀਕ ਆ, ਤਿੰਨ ਤਰੀਕ ਕੱਲ੍ਹ ਨੂੰ ਪੈਕਿੰਗ ਕਰਨੀ ਹੈ ਤੇ ਜਾਣਾ ਹੈ ਪੰਜ ਨੂੰ ਹੈ ਸ਼ਾਇਦ, ਪੰਜ, ਹਾਂ ਪੰਜ ਨੂੰ ਜਾਣਾ ਹੈ, ਪੰਜ ਨੂੰ ਜਾਣਾ ਹੈ, ਛੇ ਦੀ ਫਲਾਈਟ ਹੈ। ਤੇ ਰਵਨੀਤ ਦਾ ਤਾਂ ਇੱਕੋ ਹੀ ਕੰਮ ਹੈ ਬਸ, ਮੋਟੂ ਪਤਲੂ ਦੇਖੀ ਜਾਂਦੀਆਂ ਨੇ। ਸਕੂਲ ਦਾ ਕੰਮ ਕਰ ਲਿਆ ਇਦੋਂ ਪਹਿਲਾਂ, ਜਿਹੜਾ ਆਪਦਾ ਨੂੰ ਕੰਮ ਮਿਲਿਆ ਸੀ ਸਕੂਲ ਦਾ ਕੰਮ ਕਰ ਲਿਆ ਨੇ। ਚਲੋ ਮਿਲਦੇ ਹਾਂ ਹੁਣ ਆਪਾਂ, ਦੇਖਦੇ ਹਾਂ ਰੋਟੀ ਰੋਟੀ ਖਾ ਲਈਏ। ਖਾਈਏ ਰੋਟੀ?
ਹੂੰ।
ਲੋ ਜੀ, ਆਪਾਂ ਨੇ ਰੋਟੀ ਪਾ ਲਈ, ਲੈ ਕੇ ਚੱਲੇ ਹੁਣ ਆਪਾਂ ਰੋਟੀ। ਆਓ ਜੀ ਖਾਈਏ ਰੋਟੀ।
ਹੂੰ।
ਰਵਨੀਤ ਤੁਸੀਂ ਖਾਓਗੇ ਹੋਰ? ਖਾਂਦੇ ਨਹੀਂ ਹੋਰ? ਕਿਉਂ,
ਖਾ ਲਾ ਪੁੱਤ।
ਢਿੱਡ ਭਰ ਗਿਆ ਸੀ ਤੁਹਾਡਾ? ਓਕੇ ਚਲੋ ਰੋਟੀ ਵਾਲਾ ਡੱਬਾ ਚੱਕ ਲਿਆ ਮਾਂ ਮੈਂ, ਨਿੱਕਾ ਜਿਹਾ ਡੱਬਾ ਆਪਣਾ, ਬਿਲਕੁਲ ਛੋਟਾ ਜਿਹਾ। ਸੌਂਦੇ ਹੋ ਤੁਸੀਂ ਪੁੱਤ? ਹੂੰ ਚਲੋ ਰੋਟੀ ਖਾਈਏ, ਆ ਜਾਓ।
ਹੋ ਜਾਂਦੇ। ਹੂੰ। ਚਲ।
ਨਾਲੇ ਸੇਵੀਆਂ ਬਣਾਈਆਂ
ਠੀਕ ਹੈ, ਤੁਸੀਂ ਨੇ ਖਾ ਲਈ?
ਭਿੰਡੀਆਂ ਨਾਲ ਸੇਵੀਆਂ ਖਾਓਗੇ ਤੁਸੀਂ? ਸੇਵੀਆਂ ਖਾ ਲਓ, ਥੋੜੀਆਂ ਜਿਹੀਆਂ ਖਾਧੀਆਂ ਸੀ ਇਹਨੇ, ਥੋੜੀਆਂ ਖਾਧੀਆਂ ਸੀ ਪਰ
ਠੰਡੀਆਂ ਤਾਂ ਨਹੀਂ?
ਖਾ ਲਓ।
ਠੰਡੀਆਂ ਤਾਂ ਨਹੀਂ ਹੈਗੀਆਂ?
ਨਾ ਨਾ ਫਰਿੱਜ 'ਚ ਨਹੀਂ ਰੱਖੀਆਂ ਮੈਂ, ਬਾਹਰ ਸੀ।
ਮੈਂ ਖਵਾ ਦੇਣਾ ਪੁੱਤ, ਮੈਂ ਖਵਾ ਦੇਣਾ ਪੁੱਤ।
ਖਾ ਲਓ। ਇਹਨੇ ਥੋੜੀਆਂ ਖਾਧੀਆਂ ਸੀ ਪਹਿਲਾਂ,
ਚਲ ਮੈਂ ਖਵਾ ਦੂੰਗਾ।
ਨੂਰ ਨਾਲ ਖਾਧੀਆਂ ਸੀ ਇਹਨੇ।
ਇਹਨੂੰ ਇੱਥੇ ਲੈ, ਆਹ ਬੁੱਕਲ ਚ ਲੈ ਲਓ।
ਕੀ ਹੈ ਬਿੱਟੂ ਤੁਹਾਡੇ ਕੋਲੇ? ਪਿੱਤਲ ਲਕੋ ਲਕੋ ਕੇ ਇੱਕ ਚੀਜ਼ ਰੱਖਦੇ ਆ ਆਪਦੀ ਗੋਦੀ 'ਚ। ਹਾਏ ਇਹਦੇ ਨਾਲ ਨਿੱਘਾ ਨਿੱਘਾ ਹੋ ਜਾਂਦਾ ਹੈ।
ਇਹਨੂੰ ਬੁਖਾਰ ਹੋ ਰਿਹਾ।
ਲਕੋ ਲੋ ਲਕੋ ਲੋ ਲਕੋ ਲੋ ਲਕੋ ਲੋ ਲਕੋ ਲੋ ਇਹਨੂੰ। ਤੁਸੀਂ ਖਵਾਓਗੇ ਰਵਨੀਤ ਨੂੰ ਸੇਵੀਆਂ?
ਹਾਂ।
ਠੀਕ ਹੈ। ਸੱਚ ਰਵਨੀਤ ਦੀ ਬੂਆ ਨੇ ਜੀ ਡੋਲ ਭੇਜੀ, ਆਪਾਂ ਬਲੌਗ ਦੇ ਵਿੱਚ ਦਿਖਾਉਣਾ ਭੁੱਲ ਗਏ ਤੇ ਮੇਰੇ ਯਾਦ ਆ ਗਿਆ, ਹੁਣ ਦਿਖਾਉਣੇ ਆ।
ਰਵਨੀਤ ਦੀ ਬੂਆ ਨੇ ਰਵਨੀਤ ਵਾਸਤੇ ਡੋਲ ਭੇਜੀ ਹੈ New Zealand ਤੋਂ। ਰਵਨੀਤ ਦੇ ਫੁੱਫੜ ਜੀ ਆਏ ਹੋਏ ਨੇ, ਉਹ ਲੈ ਕੇ ਆਏ ਨੇ, ਹਨਾ ਰਵਨੀਤ? ਬੂਆ ਨੂੰ thank you ਬੋਲਿਆ ਸੀ ਤੁਸੀਂ? ਬੋਲੋ, thank you ਬੋਲੋ ਬੂਆ ਨੂੰ।
ਬੁਆ ਜੀ, thank you.
ਹਾਂ ਬੂਆ ਜੀ, thank you. ਇਹ ਉਹਨਾਂ ਨੇ ਭੇਜੀਆਂ ਸੀ ਤਿੰਨ ਡੋਲਾਂ, ਤਿੰਨ ਕੁੜੀਆਂ ਨੇ, ਤਿੰਨਾਂ ਕੁੜੀਆਂ ਨੇ ਇੱਕ ਇੱਕ ਡੋਲ ਭੇਜੀ ਸੀ। ਹੈਰੀ ਨੂੰ ਗੱਡੀ ਭੇਜੀ ਸੀ, ਇੱਕ ਇਹਨੂੰ ਕਲੈਚਰ ਭੇਜੇ ਨੇਗੇ ਛੋਟੇ ਛੋਟੇ ਬੱਚਿਆਂ ਲਈ।
ਨਾਲੇ ਮੈਨੂੰ ਹੇ ਹੇਅਰ ਦਾ ਵੀ ਦਿੱਤਾ, ਹੇਅਰ ਦਾ ਜਿਹਦੇ ਬੋਨ ਵਾਲਾ ਵੀ ਦਿੱਤਾ ਸੀ।
ਅੱਛਾ ਪੁੱਤ, ਉਹ ਕੋਮ, ਓਕੇ, ਉਹ ਨਹੀਂ ਹੈਗਾ ਸੀ, ਉਹ ਨਹੀਂ ਭੇਜਿਆ ਹਜੇ। ਉਹ ਬੂਆ ਕਹਿੰਦੇ weight ਜ਼ਿਆਦੇ ਹੋ ਗਿਆ ਸੀ, ਉਹ ਨਹੀਂ ਭੇਜਿਆ, ਉਹ weight ਜ਼ਿਆਦੇ ਹੋ ਗਿਆ ਸੀ ਪੁੱਤ। ਤੇ ਬਹੁਤ ਸੋਹਣੀ ਆ, ਦੇਖੀ ਜਮਾ ਨਿੱਕੀ ਜਿਹੀ ਹੈਗੀ, ਇੰਨੀ ਸੋਹਣੀ ਆ, ਖੋਲਣ ਨੂੰ ਮੇਰਾ ਜੀ ਨਹੀਂ ਕਰਦਾ। ਵੈਸੇ ਤਾਂ ਇਹਦੇ ਵਿੱਚੋਂ ਕੱਢ ਲੈਂਦੇ, ਤੇ ਕਹਿੰਦੀ ਸੀ ਵੀ ਮੈਂ ਕੱਢਣੀ ਆ, ਪਰ ਮੈਂ ਕੱਢਣ ਨਹੀਂ ਦਿੱਤੀ। ਮੈਂ ਕਿਹਾ ਇਹਨੇ ਤੋੜ ਦੇਣੀ ਆ, ਬੱਚਾ ਤਾਂ ਤੋੜ ਹੀ ਦਿੰਦਾ।